ਜਿੱਦਣ ਪਹਿਲੇ ਦਿਨ ਹਾਰ ਆਇਆ, ਉਦੋਂ ਹੀ ਤੁਹਾਡੇ ਦਰਸ਼ਨ ਕਰਕੇ ਗਏ, ਉਦੋਂ ਹੀ ਤੁਹਾਡੀ ਸੇਵਾ ਵੇਖੀ ਤੇ ਲਗਾਤਾਰ ਹੀ ਤੁਹਾਡੀ ਸੇਵਾ ਜਿਹੜੀ ਵੇਖ ਰਹੇ ਆ ਤੇ ਅਸੀਂ ਲ- ਹਾਂਜੀ,
ਅਸੀਂ ਤਾਂ ਇੱਥੇ ਹੀ ਲੱਗੇ ਹੋਏ। ਨਹੀਂ ਨਹੀਂ, ਇੱਥੇ ਇੱਥੇ ਹੀ ਲੱਗੇ ਆ। ਦੇਖੋ, ਗੱਲ ਇਹ ਆ, ਆਪਾਂ ਸਾਰੇ ਸਿੱਖਾਂ ਦੇ ਬੱਚੇ ਪੰਜਾਬੀ ਆ।
ਬਿਲਕੁਲ ਜੀ, ਹਾਂਜੀ,
ਸਾਨੂੰ ਸਾਡੀ ਵਿਰਾਸਤ 'ਚ ਮਿਲਿਆ ਕਿ ਔਖੇ ਟਾਈਮ ਤੇ ਇੱਕ ਦੂਜੇ ਦੀ ਬਾਂਹ ਫੜਨੀ।
ਬਿਲਕੁਲ ਸਹੀ।
ਇਦਾਂ ਹੀ ਇਦਾਂ।
ਕਿੱਡੀ ਕਿੱਡੀ ਦੂਰੋਂ ਆਏ, ਸਾਰੇ Punjab ਦੇ ਹਿੱਸਿਆਂ ਤੋਂ ਤੁਸੀਂ ਆਏ ਹੋ। ਕੋਈ ਯੂਪੀ ਤੋਂ ਆਇਆ, ਕੋਈ ਹਰਿਆਣੇ ਤੋਂ ਆਇਆ, ਕੋਈ ਰਾਜਸਥਾਨ ਤੋਂ ਆਇਆ, ਕੋਈ ਸੰਗਰੂਰ ਤੋਂ ਆਇਆ, ਕੋਈ ਰੋਪੜ ਤੋਂ ਆਇਆ, ਸਭ ਆਏ।
ਸਭ ਨੇ ਸਾਥ ਦਿੱਤਾ, ਹਿੰਦੂ ਮੁਸਲਮ ਈਸਾਈ ਨੇ ਸਭ ਨੇ ਸਾਥ ਦਿੱਤਾ, ਪਰ ਤੁਹਾਡੀ ਸੇਵਾ ਨੂੰ ਸਿਰ ਝੁਕਦਾ ਜੀ, ਤੁਸੀਂ ਕਮਾਲ ਕਰ ਦਿੱਤੀ ਹੈ।
ਹਾਂਜੀ ਹਾਂਜੀ
ਸਾਡੀ ਡਿਊਟੀ ਹੈ।
ਜੀ।
ਤੁਸੀਂ ਡਿਊਟੀ ਇੰਨੀ ਵਧੀਆ ਨਿਭਾਈ ਨਾ, ਕਮਾਲ ਕਰ ਦਿੱਤੀ। ਪਤਾ ਲੱਗ ਗਿਆ ਜੀ ਇੱਕ ਅਗਰ ਤੁਸੀਂ ਮੰਤਰੀ ਵੀ ਰਹੇ ਹੋ, ਐਮਐਲਏ, ਜਿਹੜੀ ਡਿਊਟੀ ਨਿਭਾਈ ਨਾ, ਕਮਾਲ ਕਰ। ਤੇ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਬਖਸ਼ਣ ਤੇ ਸਦਾ ਹੀ ਇਸੇ ਤਰ੍ਹਾਂ ਤੁਹਾਡੇ ਉੱਤੇ ਸਿਰ ਦਾ ਤਾਜ ਰਵੇ, ਸਰਕਾਰੀ ਤਾਜ ਬਖਸ਼ੇ ਰਵੇ।
ਤੁਸੀਂ ਤੁਸੀਂ ਆਏ ਹੋ, welcome, ਤੁਹਾਡਾ ਧੰਨਵਾਦ। ਕੋਈ ਗੱਲ ਕਦੀ ਮੇਰੀ ਜ਼ਰੂਰਤ ਪੜੇ ਕਿਤੇ, ਜੋ ਵੀ ਮੈਂ ਕਰ ਸਕਦਾ ਹੋਇਆ
ਮੱਤਿਆਲ ਨਗਰ ਆਪਣਾ ਜੀ।
ਮੱਤੇਵਾਲ ਤੋਂ ਆਏ ਜੀ ਅਸੀਂ।
ਅਤੇ ਆਪ ਤੋਂ ਜਦੋਂ ਵੀ ਕਦੇ ਕਿਤੇ ਤੁਹਾਨੂੰ ਕੋਈ ਕੰਮ ਪਵੇ, ਕੋਈ ਲੋੜ ਪਵੇ, ਮੈਂ ਹਾਜ਼ਰ।
ਅਸੀਂ ਜਿਹੜੀ ਅੱਜ ਮਨ ਦੇ ਵਿੱਚ ਮਨ ਦੇ ਵਿੱਚ ਧਾਰ ਕੇ ਆਏ ਦਰਸ਼ਨ ਕਰਨੇ ਤੁਹਾਡੇ ਤੇ ਹੋ ਗਏ ਜੇ।
ਲੈ ਫੇਰ ਉਹ ਤਾਂ
ਹੋ ਗਿਆ ਜੀ।
ਤੁਸੀਂ ਸਵੇਰੇ ਨੂੰ ਕਾਲ ਕਰ ਦੇਣੀ ਗੁਰੂ, ਕੋਈ ਗੱਲ ਹੀ ਨਹੀਂ। ਮੈਂ ਤਾਂ ਇੱਦਾਂ ਹੀ ਫਿਰਨ ਡਿਆ ਸੀ। ਮੈਂ ਨਾ ਕੋਟ ਗੁਰਬਖਸ਼ ਪਿੰਡ ਚ ਗਿਆ ਸੀਗਾ ਹੁਣੇ, ਮੰਦਰਾਂ ਵਾਲਾ ਪਿੰਡ ਆ ਨਾਲ ਹੀ, ਉੱਥੋਂ ਹੋ ਕੇ ਆਏ ਆ।
ਠੀਕ ਹੈ ਜੀ, ਠੀਕ ਠੀਕ ਹੈ ਜੀ,
ਸਵੇਰੇ ਉਹ ਦਮਦਮੀ ਟਕਸਾਲ ਵਾਲੇ ਉੱਥੇ ਸਿੰਘ ਸੀਗੇ, ਉਹਨਾਂ ਨਾਲ ਗਏ ਸੀਗੇ।
ਠੀਕ ਹੈ ਜੀ,
ਤੇ ਹੁਣ ਇੱਧਰ ਪੰਜ ਗਰਾਈਆਂ ਪਿੰਡ ਆ ਇੱਕ ਲਾਸਟ ਦੇ ਵਿੱਚ, ਤੁਸੀਂ ਗਏ ਹੋਣੇ ਉੱਥੇ ਚੱਲਿਆ।
ਹਾਂਜੀ, ਠੀਕ ਹੈ,
ਤੇ ਮੈਂ ਤਾਂ ਸਾਰੀ ਦਿਹਾੜੀ ਰਾਤ ਨੂੰ ਅਜੇ ਬਾਬਿਆਂ ਨਾਲ ਸੇਵਾ ਕਰਨੀ ਆ।
ਹਾਂ ਜੀ,
ਆਓ ਪੱਕੀ ਡਿਊਟੀ ਆਪਣੀ, ਕਾਰ ਸੇਵਾ ਦੇ ਸੰਤ ਉੱਥੇ ਤੁਸੀਂ ਸੇਵਾ ਬੰਨ੍ਹਦੇ ਆ, ਉੱਥੇ ਮੈਂ ਜਾਂਦਾ ਸੇਵਾ ਕਰਕੇ ਜਾਂਦਾ।
ਠੀਕ ਹੈ ਜੀ। ਬਹੁਤ ਕਿਤੇ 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 ਸਾਡੇ ਨਗਰ ਦਾ ਏਰੀਆ ਕਿਤੇ ਹੋਵੇ ਤੁਹਾਡੇ ਕੋਲ ਤੇ ਦਰਸ਼ਨ ਜ਼ਰੂਰ ਦੇ ਕੇ ਜਾਇਓ।
ਮੈਂ ਕਿਹਾ ਯਾਰ ਉਹ ਲੱਗੇ ਆ ਤਾਂ ਆਪਾਂ ਕਿਉਂ ਲੱਗੀਏ? ਆਊਂਗਾ, ਪੱਕਾ ਆਊਂਗਾ, ਪੱਕਾ ਮੱਥੇ ਲਾਉਂਗਾ।
ਧੰਨਵਾਦ ਜੀ,
ਧੰਨਵਾਦ ਜੀ।
ਧੰਨਵਾਦ, ਬਹੁਤ ਬਹੁਤ
ਬਹੁਤ ਬਹੁਤ।
ਬੋਲੇ
ਧੰਨਵਾਦ।
ਇੱਕ ਹੋਰ ਲਵਾ ਜੀ ਸਾਹਿਬ ਨਾਲ।
ਸੋਨਿਹਾਲ।
ਵਾਹ ਜੀ, ਪਰਮਾਤਮਾ ਤੁਹਾਡੀ ਸਭ ਦੀ ਲੰਬੀ ਉਮਰ ਕਰੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।